ਹੈਲੋ ਸਟੂਡੈਂਟਸ, ਮੈਂ ਧਿਆਨ ਕਲਾਸਿਸ ਤੋਂ, ਧਿਆਨ ਕਲਾਸਿਸ ਮੁਕਤਸਰ ਤੋਂ Dr. Kanchan ਤੁਹਾਨੂੰ ਅੱਜ ਪੰਜਾਬੀ ਦੇ ਜਿਹੜੇ ਆਪਣੇ ਮਤਲਬ ਹੈਗੇ ਆ ਸਿਲੇਬਸ ਦੇ ਵਿੱਚ ਲੇਖਕ, ਉਹਨਾਂ ਨੇ ਜਿਹੜੇ ਜਿਹੜੇ ਪੱਤਰ ਕੱਢੇ, ਰਸਾਲੇ ਕੱਢੇ, ਉਹਨਾਂ ਬਾਰੇ ਜਾਣਕਾਰੀ ਦੇਣ ਜਾ ਰਹੀ ਹਾਂ। ਪਹਿਲੇ ਲੇਖਕ ਹੈ ਆਪਣੇ ਭਾਈ ਵੀਰ ਸਿੰਘ ਜੀ। ਉਹਨਾਂ ਨੇ ਜਿਹੜਾ ਪੱਤਰ ਕੱਢਿਆ, ਉਹ ਸੀਗਾ ਖਾਲਸਾ ਸਮਾਚਾਰ, ਜਿਹੜਾ ਕਿ 1899 ਈਸਵੀ ਵਿੱਚ ਉਹਨਾਂ ਨੇ ਕੱਢਿਆ। ਇਹ ਹਫ਼ਤਾਵਾਰੀ ਸੀ, ਵੀ ਹਫ਼ਤੇ ਬਾਅਦ ਛਪਦਾ ਸੀ। ਇੱਕ ਉਹਨਾਂ ਨੇ ਪੱਤਰ ਕੱਢਿਆ ਨਿਰਗੁਣ ਆਰਾ, ਜਿਹੜਾ ਕਿ 1894 ਈਸਵੀ ਵਿੱਚ ਛਪਿਆ। ਉਸ ਤੋਂ ਬਾਅਦ ਆ ਗਏ ਪੂਰਨ ਸਿੰਘ, ਜਿਨ੍ਹਾਂ ਦਾ ਪੱਤਰ ਸੀ ਥੰਡਰਿੰਗ ਜ਼ੋਨ, ਅੰਗਰੇਜ਼ੀ ਦਾ ਪੱਤਰ ਸੀ ਇਹ। ਤੇ ਦੂਜਾ ਪੱਤਰ ਸੀ ਗਰਜਦੀ ਪ੍ਰਭਾਤ, ਇਹ ਜਾਪਾਨ ਦਾ ਪੱਤਰ ਸੀ। ਤੀਜੇ ਸੀ ਅੰਮ੍ਰਿਤਾ ਪ੍ਰੀਤਮ, ਜਿਨ੍ਹਾਂ ਦਾ ਪੱਤਰ ਸੀਗਾ ਨਵੀਂ ਦੁਨੀਆ। ਇਹ ਮਹੀਨੇ ਬਾਅਦ ਛਪਦਾ ਸੀ ਤੇ 1938 ਦੇ ਵਿੱਚ ਸ਼ੁਰੂ ਕੀਤਾ ਉਹਨਾਂ ਨੇ। ਇੱਕ ਉਹਨਾਂ ਨੇ ਨਾਗਮਣੀ ਪੱਤਰ ਕੱਢਿਆ, ਉਹ ਵੀ ਮਹੀਨੇ ਬਾਅਦ ਛਪਦਾ ਸੀ ਤੇ 1966 ਦੇ ਵਿੱਚ ਸ਼ੁਰੂ ਕੀਤਾ। ਅੱਗੇ ਹੈ ਹੀਰਾ ਸਿੰਘ ਦਰਦ, ਜਿਨ੍ਹਾਂ ਨੇ ਫੁਲਵਾੜੀ ਪੱਤਰ ਦੀ ਸ਼ੁਰੂਆਤ ਕੀਤੀ 1924 ਦੇ ਵਿੱਚ, ਜੋ ਕਿ ਮਹੀਨੇ ਬਾਅਦ ਛਪਦਾ ਸੀ। ਤੇ ਅਕਾਲੀ ਪੱਤਰ, ਜਿਹੜਾ ਕਿ ਦੈਨਿਕ ਅਖਬਾਰ ਸੀ, ਰੋਜ਼ਾਨਾ ਛਪਣ ਵਾਲਾ ਅਖਬਾਰ, 1920 ਦੇ ਵਿੱਚ, ਜਿਹਦੇ ਸੰਪਾਦਕ ਸੀਗੇ ਮਤਲਬ ਅਕਾਲੀ ਪੱਤਰ ਦੇ ਸੁੰਦਰ ਸਿੰਘ ਲਾਇਲਪੁਰੀ ਤੇ ਮੰਗਲ ਸਿੰਘ। ਅਗਲੇ ਲੇਖਕ ਹੈ ਪਾਸ਼, ਜਿਨ੍ਹਾਂ ਦਾ ਪੱਤਰ ਸੀਗਾ ਸਿਆੜ, 1973 ਦੇ ਵਿੱਚ ਛਪਣਾ ਸ਼ੁਰੂ ਹੋਇਆ। ਹਮ ਜੋਤੀ 1974 ਦੇ ਵਿੱਚ, ਹਾਕ 1979 ਵਿੱਚ, ਦੇਸ਼ ਪਰਦੇਸ਼ ਉਹ ਲੰਡਨ ਦੇ ਵਿੱਚ ਉਹਨਾਂ ਨੇ ਕੱਢਿਆ ਸੀ। ਐਂਟੀ 47 1986 ਦੇ ਵਿੱਚ ਅਮਰੀਕਾ ਵਿੱਚ ਕੱਢਿਆ। ਰੋਲੇ ਬਾਣ ਇਹ ਉਹਨਾਂ ਨੇ ਜਦੋਂ ਪਿੰਡ ਰਹਿੰਦੇ ਹੁੰਦੇ ਸੀ ਉਦੋਂ ਕੱਢਿਆ ਸੀ। ਅਗਲੇ ਲੇਖਕ ਹੈ ਚਰਨ ਸਿੰਘ ਸ਼ਹੀਦ, ਜਿਨ੍ਹਾਂ ਨੇ ਸ਼ਹੀਦ ਰਸਾਲਾ, ਸ਼ਹੀਦ ਪੱਤਰ ਕੱਢਿਆ 1911 ਦੇ ਵਿੱਚ ਸ਼ੁਰੂ ਕੀਤਾ। ਜਥੇਦਾਰ 1922 ਦੇ ਵਿੱਚ, ਜਿਹੜਾ ਕਿ ਰੋਜ਼ਾਨਾ ਪੱਤਰ ਸੀ, 1922 ਦੇ ਵਿੱਚ ਸ਼ੁਰੂ ਕੀਤਾ। ਮੌਜੀ 1926 ਦੇ ਵਿੱਚ, ਜੋ ਕਿ ਹਫ਼ਤੇ ਬਾਅਦ ਛਪਦਾ ਸੀ। ਹੰਸ, ਇਹ ਵੀ ਮਹੀਨੇ ਬਾਅਦ ਛਪਦਾ ਸੀ, 1926 ਦੇ ਵਿੱਚ ਸ਼ੁਰੂ ਕੀਤਾ। ਅੱਗੇ ਆਪਣੇ ਆ ਗਏ ਨਾਨਕ ਸਿੰਘ, ਜਿਨ੍ਹਾਂ ਨੇ ਲੋਕ ਸਾਹਿਤ ਪੱਤਰ ਜਿਹੜਾ ਪ੍ਰਕਾਸ਼ਿਤ ਕਰਨਾ ਸ਼ੁਰੂ ਕੀਤਾ 1954 ਦੇ ਵਿੱਚ, ਜੋ ਕਿ ਮਹੀਨੇ ਬਾਅਦ ਛਪਦਾ ਸੀ। ਗੁਰਬਖਸ਼ ਸਿੰਘ ਪ੍ਰੀਤਲੜੀ, ਜਿਨ੍ਹਾਂ ਨੇ ਪ੍ਰੀਤਲੜੀ ਪੱਤਰਿਕਾ 1933 ਦੇ ਵਿੱਚ ਪ੍ਰਕਾਸ਼ਿਤ ਕਰਨੀ ਸ਼ੁਰੂ ਕੀਤੀ। ਹਿਰਦੇਪਾਲ, ਜਿਨ੍ਹਾਂ ਦਾ ਪੱਤਰ ਸੀਗਾ ਬਾਲ ਸੰਦੇਸ਼, 1940 ਦੇ ਵਿੱਚ।